ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ, ਬਾਈ ਜੀ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕੀ ਹਾਲ ਚਾਲ ਆ ਮੇਰਾ ਭਰਾ? ਉਮੀਦ ਕਰਦੇ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਲਓ ਜੀ ਦਰਸ਼ਕ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਕਿ ਤੁਹਾਡਾ ਭਰਾ ਹਰ ਵਾਰ, ਠੀਕ ਹੈ ਜੀ, ਡੇਲੀ ਬੇਸ ਦੇ ਉੱਤੇ ਤੁਹਾਡੇ ਲਈ ਮੇਰਾ ਭਰਾ ਪਿਓਰ ਬਲੱਡ ਲਾਈਨ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ ਤੁਹਾਡੇ ਅੱਗੇ ਆਪਣੇ ਚੈਨਲ ਦੇ ਉੱਤੇ ਡੇਲੀ ਦੇ ਡੇਲੀ ਮੇਰਾ ਭਰਾ ਪੇਸ਼ ਕਰਦਾ ਆ। ਚੈੱਕ ਕਰੋ ਬਾਈ ਜੀ, ਹਰ ਵਾਰ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਸੱਜਣੋ ਇੱਕ ਨਾਯਾਬ ਚੀਜ਼, ਠੀਕ ਹੈ ਜੀ, ਤੁਹਾਡੇ ਲਈ ਪੇਸ਼ ਕੀਤੀ ਹੈ। ਚੈੱਕ ਕਰ ਲਓ ਜੀ, ਬਾਬੇ ਬਿੰਦਰ ਪੂਹਲੇ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਗੁੜ ਰੰਗਾ ਕੱਚੀਆਂ ਪੀਲੀਆਂ ਅੱਖਾਂ ਦਾ ਬਾਈ ਜੀ ਕਬੂਤਰਾਂ ਨਾਲ ਬਾਈ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜਿਹੜੇ ਕੋਲਾਂ ਮਸ਼ਹੂਰ ਹੋਈਆਂ ਸੀ ਨਾ ਸੱਜਣੋ, ਕੋਲਾਂ ਚੈੱਕ ਕਰ ਲਓ, ਕੱਚੀਆਂ ਪੀਲੀਆਂ ਅੱਖਾਂ। ਕੋਈ ਕਾਲੀ ਮਖਿਆਲੀ ਕਹਿ ਦਿੰਦਾ ਆ, ਠੀਕ ਹੈ ਜੀ, ਕੋਈ ਕਾਲੀਆਂ ਕੋਲਾਂ ਦੇ ਵਿੱਚੋਂ ਕਹਿ ਦਿੰਦਾ ਆ, ਪਰ ਸੱਜਣੋ ਜਿਹੜੀ ਬਲੱਡ ਲਾਈਨ ਵੱਜਣੀ ਆ ਬਾਬੇ ਧੰਨੇ ਮਹਾਰਾਜ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ, ਨਸਲ ਉਹੀ ਰਹੇਗੀ। ਤੇ ਮੇਰਾ ਭਰਾ ਐਡਾ ਕੁ ਟੌਪ ਦੇ ਸੱਜਣੋ ਨਾਯਾਬ ਜੋੜਾ, ਜੋੜੀ ਦੇ ਬੱਚੇ ਬਾਈ ਜੀ, ਕਬੂਤਰੀ ਦੀ ਡਾਰ ਅਸੀਂ ਖੁਦ ਵੇਖੀ ਸੱਜਣੋ, ਅਸਮਾਨ ਦੇ ਵਿੱਚ ਜਮਾਂ ਤਿਤਲੀ ਬਣ ਜਾਂਦੀ ਆ ਇਹ ਕਬੂਤਰੀ ਉੱਡਦੀ ਹੋਈ, ਠੀਕ ਹੈ। ਚੈੱਕ ਕਰ ਲਓ, ਜੋੜਾ ਲੱਗਿਆ ਹੋਇਆ ਜੋੜਾ, ਜੋੜਾ ਮਿਲਾਉਣ ਦੀ ਮੇਰਾ ਭਰਾ ਤੁਹਾਨੂੰ ਕੋਈ ਲੋੜ ਨਹੀਂ। ਤੇ ਸੱਜਣੋ ਜੋੜੀ ਰੰਗ ਬਰੰਗੇ ਬੱਚੇ ਤੇ ਮੈਂ ਕਹਿੰਦਾ ਬੱਚਿਆਂ ਨੂੰ ਉਡਾਉਂਗੇ ਮੇਰਾ ਭਰਾ, ਬਾਕੀ ਯਾਦ ਕਰੋਗੇ ਹਾਂ ਆਕਾਸ਼ ਵੀਰੇ ਤੁਹਾਡੇ ਘਰੋਂ ਕੋਈ ਚੀਜ਼ ਆਈ ਸੀ। ਕੁਆਲਿਟੀ ਸੱਜਣੋ ਤੁਹਾਡੀ ਸਕਰੀਨ ਦੇ ਸਾਹਮਣੇ, ਤੰਦਰੁਸਤੀ ਤੁਹਾਡੀ ਸਕਰੀਨ ਦੇ ਸਾਹਮਣੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ। ਲੱਗਿਆ ਲਗਾਇਆ ਜੋੜਾ ਆਂਡੇ ਬੱਚੇ ਧਰਦਾ ਹੋਇਆ, ਬੱਚੇ ਸੱਜਣੋ ਬਹਿ ਜਾ ਬਹਿ ਜਾ ਕਰਾਉਣਗੇ, ਬਹਿ ਜਾ ਬਹਿ ਜਾ। ਰਹੀ ਗੱਲ ਬਾਈ ਜੀ ਬਸ ਤੁਹਾਡੀ ਸਾਂਭ, ਤੁਹਾਡੀ ਟ੍ਰੇਨਿੰਗ, ਠੀਕ ਹੈ ਜੀ, ਤੁਹਾਡੇ ਸੰਗਤ ਵਧੀਆ ਬੰਦਿਆਂ ਵਿੱਚ ਹੋਣੀ ਚਾਹੀਦੀ ਮੇਰਾ ਭਰਾ, ਠੀਕ ਹੈ। ਪਲੱਸ ਸੱਜਣੋ ਜੇ ਸੰਗਤ ਉਹੋ ਜਿਹੀ ਨਹੀਂ, ਤੁਹਾਡੇ ਉੱਪਰ ਕਿਸੇ ਚੰਗੇ ਉਸਤਾਦ ਦਾ ਹੱਥ ਹੋਣਾ ਬਹੁਤ ਜ਼ਰੂਰੀ ਆ, ਠੀਕ ਹੈ। ਤੇ ਬਾਈ ਜੀ ਪਲੱਸ ਤੁਹਾਡੀ ਕਿਸਮਤ, ਆਪਾਂ ਜਿੱਤ ਹਾਰ ਦੀ ਗਾਰੰਟੀ ਨਹੀਂ ਕਿਸੇ ਨੂੰ ਦੇਈਦੀ, ਠੀਕ ਹੈ, ਇੰਨੀ ਗਾਰੰਟੀ ਦੇਈਦੀ ਮੇਰਾ ਭਰਾ ਰਿਜ਼ਲਟ ਤੁਹਾਨੂੰ ਵਧੀਆ ਆਵੇਗਾ, ਠੀਕ ਹੈ ਜੀ। ਬਾਕੀ ਸੱਜਣੋ ਜਿੱਤ ਹਾਰ ਮੁਕੱਦਰਾਂ ਦੀ, ਰਹੀ ਗੱਲ ਸੱਜਣੋ ਅਖੀਰ ਤੇ ਕਿਸਮਤ ਦੀ, ਜਿਹਦੇ ਥੱਲੇ ਮੇਰਾ ਭਰਾ ਵੱਡੇ ਤੋਂ ਵੱਡਾ ਬੰਦਾ ਤੇ ਛੋਟੇ ਤੋਂ ਛੋਟਾ ਬੰਦਾ ਵੀ ਆ ਕੇ ਹਾਰ ਜਾਂਦਾ, ਸਿਰਫ ਕਿਸਮਤ ਤੋਂ ਮੇਰਾ ਭਰਾ, ਠੀਕ ਹੈ। ਤੇ ਆਹ ਸੱਜਣੋ ਆਪਣਾ ਜੋੜਾ ਬਿਲਕੁਲ ਬਾਈ ਜੀ ਜਾਇਜ਼ ਰੇਟ, ਕਹਿਣ ਦਾ ਭਾਵ ਵੀਰੇ ਇਹੋ ਜਿਹੇ ਜੋੜਿਆਂ ਦਾ ਮੈਂ ਜੇ ਪੰਜ ਹਜ਼ਾਰ ਰੇਟ ਮੰਗਾ ਨਾ, ਮੈਨੂੰ ਲੋਕੀ ਹੱਸ ਕੇ ਦੇ ਦੇਣ ਸੱਜਣੋ, ਹੱਸ ਕੇ ਪੰਜ ਹਜ਼ਾਰ ਰੁਪਈਆ ਇਸ ਜੋੜੇ ਦਾ। ਪਰ ਵੀਰੇ ਆਪਣਾ ਉਹ ਕੰਮ ਹੈ ਹੀ ਨਹੀਂ, ਆਪਣਾ ਰੇਟ ਇਦੂ ਅੱਧ ਆ, ਠੀਕ ਹੈ। ਪ੍ਰਾਈਸ ਤੁਹਾਨੂੰ ਕਨਫਰਮ ਹੋ ਗਿਆ ਆ। ਹੁਣ ਮੈਨੂੰ ਕੋਈ ਸੱਜਣ ਇੰਝ ਨਾ ਕਵੇ ਵੀਰੇ ਇਹਨਾਂ ਦਾ ਕੀ ਪ੍ਰਾਈਸ ਆ। ਜਿਹੜੇ ਭਰਾ ਨੇ ਵੀਡੀਓ ਲਾਸਟ ਤਾਈਂ ਜਾਂ ਗੌਰ ਨਾਲ ਮੇਰੀ ਵੀਡੀਓ ਵੇਖੀ ਆ, ਸਮਝਦਾਰ ਬੰਦੇ ਨੂੰ ਆਪਾਂ ਹਿੰਟ ਦੇਤਾ, ਠੀਕ ਹੈ ਜੀ।
ਕਿ ਇਸ ਜੋੜੇ ਦਾ ਰੇਟ ਕਿੰਨਾ ਆ। ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਆ ਜੋੜੀ ਦਾ। ਤੇ ਆਂਡੇ ਬੱਚੇ ਧਰਦਾ ਹੋਇਆ ਜੋੜਾ ਸੱਜਣੋ, ਫੁੱਲ ਤਸੱਲੀ ਵਾਲਾ। ਬੱਚੇ ਨਿੱਕੇ ਤੋਂ ਨਿੱਕੇ ਪਿੰਡਾਂ ਤੋਂ ਛੱਡ ਦੋ ਮੇਰਾ ਭਰਾ, ਜਾਣਗੇ ਨਹੀਂ, ਪੂਰੇ ਸੱਜਣੋ ਚੋਟੀ ਦੇ ਬੰਦਿਆਂ ਤੋਂ ਆਪਣੇ ਕਬੂਤਰ ਆਏ ਹੋਏ ਨੇ। ਤੇ ਆਜੋ ਸੱਜਣੋ, ਹੁਣ ਮੈਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦੇ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ। ਦੱਸਿਓ ਸੱਜਣੋ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ, ਤੇ ਮੇਰਾ ਵੀਰ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ। ਬਾਕੀ ਜਿਹੜੇ ਆਪਣੇ ਕੁਛ ਭਰਾ ਹੈਗੇ ਨੇ ਜਿਹੜੇ ਆਪਣੇ ਰੈਗੂਲਰ ਵੀਡੀਓ ਥੱਲੇ ਕਮੈਂਟ ਕਰਦੇ ਨੇ, ਉਹਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਆ ਜੀ ਕਿ ਵੀਰ ਆਪਾਂ ਨੂੰ ਇੰਨਾ ਪਿਆਰ, ਇੰਨੀ ਸਪੋਰਟ ਕਰਦੇ ਨੇ, ਠੀਕ ਹੈ। ਇਹ ਵੀ ਸੱਜਣੋ ਆਹ ਚੈੱਕ ਕਰੋ ਮੇਰਾ ਭਰਾ ਆਪਣਾ ਕਬੂਤਰ, ਠੀਕ ਹੈ ਜੀ, ਬਾਬੇ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਗੁੜ ਰੰਗਾ ਰੱਤਾ, ਠੀਕ ਹੈ ਜੀ, ਜਮਾ ਸੱਜਣੋ ਐਟ ਵਰਗਾ ਕਬੂਤਰ ਚੈੱਕ ਕਰ ਲਓ, ਜਮਾ ਟੇਪਰ 'ਚ ਸਰ ਕੱਦ ਕਾਠ ਤੁਸੀਂ ਕਬੂਤਰ ਦਾ ਰੰਗ ਰੂਪ ਸ਼ਕਲ ਅਕਲ ਚੈੱਕ ਕਰ ਸਕਦੇ ਹੋ ਬਾਈ ਜੀ, ਬਿਲਕੁਲ ਪੀਲੀਆਂ ਅੱਖਾਂ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਸਾਫ਼ ਮੇਰਾ ਭਰਾ ਪਾਰਦਰਸ਼ੀ ਅੱਖ ਆ, ਕੋਈ ਮੈਲੀ ਨਹੀਂ ਕਸਮੈਲੀ ਨਹੀਂ ਮੇਰਾ ਵੀਰ, ਠੀਕ ਹੈ ਜੀ। ਬਾਕੀ ਸੱਜਣੋ ਗੁੜਕਦਾ ਤੁਸੀਂ ਜਾਨਵਰ ਚੈੱਕ ਕਰ ਲਿਆ, ਠੀਕ ਹੈ ਜੀ, ਕਿਵੇਂ ਪਾਉਂਦਾ ਕਬੂਤਰ ਆਪਣਾ ਖੜਕਾਕ ਪੂਰਾ। ਆ ਚੈੱਕ ਕਰੋ ਮੇਰਾ ਭਰਾ ਇਸ ਬੰਨੇ ਜਾਨਵਰ ਆਪਣਾ, ਠੀਕ ਹੈ ਜੀ, ਹਿੱਕ ਚੌੜੀ ਸੱਜਣੋ, ਪਿੱਛੋਂ ਜਮਾ ਐਨ ਬੰਦ ਕੰਨੀਆਂ ਤੇ ਪੂੰਝਾ ਮੇਰਾ ਭਰਾ ਫਿੱਕਾ ਜਿਹਾ ਕਬੂਤਰ ਦਾ ਚਿੱਟੇ ਪੰਜ ਦੇ ਵਿੱਚ ਆ। ਚੈੱਕ ਕਰ ਲਓ, ਵੇਖੋ ਜੀ ਹੱਥ ਜਾ ਕੇ ਕਿਵੇਂ ਲਾਉਂਦਾ ਜ਼ੋਰ। ਤੇ ਆਹ ਸੱਜਣੋ ਘੰਡ ਕਬੂਤਰ ਦਾ ਹਲਕਾ ਗੁਲਾਬੀ ਤੇ ਹਲਕੀ ਜਿਹੀ ਮੇਰਾ ਭਰਾ ਹਰੀ ਭਾ ਮਾਰਦਾ ਆ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਮੇਰਾ ਵੀਰ ਜਾਨਵਰ ਆਪਣੇ ਦੀ ਆਹ ਤੁਹਾਡੀ ਸਕਰੀਨ ਦੇ ਸਾਹਮਣੇ ਆ, ਤੁਸੀਂ ਚੈੱਕ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ ਜੀ। ਤੇ ਆਹ ਸੱਜਣੋ ਕਬੂਤਰ ਆਪਣੇ ਦਾ ਪੱਲਾ, ਪੱਲੇ ਨੂੰ ਮੇਰਾ ਭਰਾ ਚੈੱਕ ਕਰੋ, ਦੇਖੋ ਜੀ ਕਿੱਡੇ ਨਿੱਘਰ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਬਿਲਕੁਲ ਬਾਈ ਜੀ ਬੰਦ ਪੂਛ ਰੱਖਦਾ ਕਬੂਤਰ, ਆਹ ਚੈੱਕ ਕਰ ਲਓ। ਤੁਹਾਡੇ ਭਰਾ ਨੇ ਕਦੇ ਅੰਗੂਠੇ ਐਂ ਲਾ ਕੇ ਨਹੀਂ ਪੂਛ ਵਿਖਾਈ ਮੇਰਾ ਵੀਰ, ਬਕਾਇਦਾ ਅੰਗੂਠੇ ਸਾਈਡ ਤੇ ਕਰਕੇ ਤੁਹਾਨੂੰ ਪੂਛ ਹਿਲਾ ਕੇ ਵਿਖਾਈ ਦੀ ਹੈ ਜੀ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਲਾਲ ਸੁਰਖ ਪੈਰਾਂ ਦਾ ਮੇਰਾ ਭਰਾ ਆਪਣਾ ਇਹ ਜਾਨਵਰ ਆ, ਬੰਦ ਜੋੜਾਂ ਦਾ ਵੀਰੇ ਆਪਣਾ ਕਬੂਤਰ ਆ, ਠੀਕ ਹੈ ਜੀ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਚੈੱਕ ਕਰ ਲਓ ਕਬੂਤਰ, ਠੀਕ ਹੈ ਜੀ, ਮੁਕੰਮਲ ਰੰਗ ਕੱਦ ਕਾਠ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਆਪਣਾ ਸੀਗਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਦੀ ਮਾਦੀ ਵਿਖਾਉਣਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਸਰ, ਕਰ ਦੇ ਸਟਾਪ। ਹਾਂਜੀ ਵੀ ਸੱਜਣੋ ਆਹ ਕਰ ਲਓ ਦਰਸ਼ਨ ਮੇਰਾ ਭਰਾ ਆਪਣੀ ਵੱਡੀ ਕਬੂਤਰੀ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਜਿਹੜੇ ਕੋਲਾਂ ਦੇ ਵਿੱਚੋਂ ਕਬੂਤਰ ਮਸ਼ਹੂਰ ਹੋਏ ਸੀ ਨਾ ਸੱਜਣੋ, ਉਹ ਚੀਜ਼ ਆ। ਬਾਕੀ ਬਾਈ ਜੀ ਮਾਦੀ ਨੂੰ ਤੁਸੀਂ ਡਾਉਣਾ ਡਾ ਵੀ ਸਕਦੇ ਹੋ ਸੱਜਣੋ, ਡਾਰ ਦੇਖ ਕੇ ਨਾ ਤਾਂ ਫਿਦਾ ਹੋ ਜਾਓਗੇ ਮੇਰਾ ਭਰਾ, ਐਡੀ ਸੋਹਣੀ ਡਾਰ ਰੱਖਦੀ ਕਬੂਤਰੀ ਬਾਈ ਜੀ, ਪੱਲੇ ਤਾਂ ਐ ਮਾਰਦੀ ਨਹੀਂ, ਉੱਤੇ ਜਾ ਕੇ ਮੇਰਾ ਭਰਾ ਤੈਰਦੀ ਆ ਜੀ ਅਸਮਾਨ ਦੇ ਵਿੱਚ, ਠੀਕ ਹੈ। ਵਿੱਚੋਂ ਯਾਰ ਬਹੁਤਿਆਂ ਨੇ ਕਹਿਣਾ ਵੀਰੇ ਜਿੰਨੀ ਚੰਗੀ ਤਾਂ ਖੁਦ ਰੱਖ ਲਾ, ਠੀਕ ਹੈ ਜੀ। ਇਹੋ ਜਿਹੇ ਯਾਰ ਝੁੱਡੂ ਬੰਦੇ ਵਾਧੂ ਆ, ਆਪਾਂ ਇਹੋ ਜਿਹੇ ਬੰਦਿਆਂ ਦੀ ਗੱਲਾਂ ਤੇ ਗੌਰ ਹੀ ਨਹੀਂ ਕਰੀਦਾ ਮੇਰਾ ਭਰਾ, ਆਪਣੀ ਆਦਤ ਹੈ ਹੀ ਨਹੀਂ ਮੇਰਾ ਭਰਾ, ਕਿਉਂਕਿ ਨਾ ਹੀ ਆਪਣੇ ਕੋਲ ਇੰਨਾ ਟਾਈਮ ਹੁੰਦਾ ਫਾਲਤੂ ਬੰਦਿਆਂ ਦੀਆਂ ਗੱਲਾਂ ਦਾ ਆਪਾਂ ਜਵਾਬ ਦਈਏ ਮੇਰਾ ਵੀਰ, ਠੀਕ ਆ ਜੀ। ਉਹ ਵਿਹਲੇ ਹੈਗੇ ਨੇ, ਵਿਹਲੇ ਬੰਦਿਆਂ ਦਾ ਤੁਹਾਨੂੰ ਪਤਾ ਹੀ ਆ ਜੀ, ਠੀਕ ਹੈ। ਆ ਚੈੱਕ ਕਰ ਲਓ ਮੇਰਾ ਭਰਾ, ਆਪਣੀ ਵੀਰੇ ਕੋਸ਼ਿਸ਼ ਰਹਿੰਦੀ ਆ ਆਪਦੇ ਭਰਾਵਾਂ ਨੂੰ ਵਧੀਆ ਤੋਂ ਵਧੀਆ ਜਾਨਵਰ ਜਾਇਜ਼ ਰੇਟ ਦੇ ਵਿੱਚ ਲਿਆ ਕੇ ਦੇ ਸਕੀਏ। ਆ ਚੈੱਕ ਕਰ ਲਓ ਮੇਰਾ ਭਰਾ ਰੰਗ ਰੂਪ ਸ਼ਕਲ ਅਕਲ, ਠੀਕ ਹੈ ਜੀ। ਸ਼ਾਹ ਕੋਲਾਂ ਦੇ ਵਿੱਚੋਂ ਤੇ ਬਾਈ ਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਲਓ ਜੀ, ਜਿਹੜਾ ਬੰਦਾ ਸ਼ਿਕਾਰੀ ਹੋਏਗਾ ਨਾ ਉਹਨੇ ਅੱਖ ਤੋਂ ਹੀ ਜੱਜਮੈਂਟ ਕਰ ਲੈਣੀ ਕਿ ਬਈ ਕੀ ਗੱਲਬਾਤ ਹੈਗੀ ਇਹਨਾਂ ਕਬੂਤਰਾਂ ਦੇ ਵਿੱਚ। ਜਮਾ ਟੇਪਰ 'ਚ ਸਿਰ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਨੂਰ ਬਿਲਕੁਲ ਛੋਟਾ ਆ ਮੇਰਾ ਭਰਾ।
ਠੀਕ ਆ। ਬਾਕੀ ਅੱਗਿਓਂ ਫਰੰਟ ਚੈੱਕ ਕਰ ਲਓ, ਦੇਖੋ ਜੀ। ਤੇ ਆਹ ਮੇਰਾ ਭਰਾ ਮਾਦੀ ਦਾ ਪੱਲਾ ਆ, ਕਰੋ ਚੈੱਕ ਮੇਰਾ ਭਰਾ। ਫਿਰ ਬਾਈ ਜੀ ਬੱਚੇ ਅਦਲ ਬਦਲ ਰੰਗ ਬਰੰਗੇ ਬੱਚੇ ਵੰਨ ਸਵੰਨੇ ਤੁਹਾਨੂੰ ਕੱਢ ਕੇ ਦਊ ਜੋੜਾ ਤੇ ਬੱਚੇ ਡਾਉਂਗੇ ਵਾਕਈ ਹੋਗੇ ਹਾਂ ਕੋਈ ਚੀਜ਼ ਹੈਗੀ ਸੀ। ਠੀਕ ਹੈ ਸਰ। ਤੇ ਬਾਈ ਜੀ ਬਿਲਕੁਲ ਬੰਦ ਪੂਛ ਰੱਖਦੀ ਕਬੂਤਰੀ। ਤੇ ਆਹ ਸੱਜਣੋ ਅਗਲਾ ਪੱਲਾ ਆ, ਮੋਢੇ ਚੈੱਕ ਕਰ ਲਓ, ਹਲਕਾ ਜਿਹਾ ਲਾਲ ਪੰਨਾ ਜੀ ਚੈੱਕ ਕਰ ਲਓ ਜੇ ਬੰਦਾ ਗੌਰ ਨਾਲ ਚੈੱਕ ਕਰੇ। ਤੇ ਆਹ ਮੁਕੰਮਲ ਪੱਲਾ, ਪੱਲੇ ਦੀ ਬਣਾਵਟ, ਸ਼ੇਪ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਹੱਥ ਨਾਲ ਐ ਕਬੂਤਰ ਮੈਲੇ ਹੁੰਦੇ ਨੇ। ਤੇ ਆਹ ਬਾਈ ਜੀ ਬਿਲਕੁਲ ਬੰਦ ਜੋੜ, ਕਾਲੀਆਂ ਨੌਂਦਰਾਂ ਤੇ ਬਾਈ ਜੀ ਕਾਲੀ ਨੋਕ, ਉੱਤੋਂ ਸੱਜਣੋ ਪੀਲੀਆਂ ਅੱਖਾਂ, ਕੋਈ ਹੱਡੀ ਨਹੀਂ, ਕੋਈ ਕਹੋ ਨਹੀਂ ਸੱਜਣੋ, ਫੁੱਲ ਵੈਕਸੀਨੇਟ ਹੋਏ ਵੇ ਜਾਨਵਰ, ਬੇਫਿਕਰ ਹੋ ਕੇ ਮੇਰਾ ਭਰਾ ਖੁੱਡਿਆਂ ਅੰਦਰ ਛੱਡੋ। ਠੀਕ ਹੈ ਜੀ। ਤੇ ਆਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ, ਇਹ ਤੁਸੀਂ ਇਸ ਬੰਨਿਓ ਚੈੱਕ ਕਰ ਲਓ ਮੇਰਾ ਵੀਰ। ਜਾਲ ਦੇ ਵਿੱਚ ਕਬੂਤਰ ਛੱਡੇ ਹੋਏ ਨੇ ਤੇ ਉਧਰ ਨੂੰ ਵਹਿੰਦੀ ਹੈ ਕਬੂਤਰੀ ਆਪਣੀ ਇਹ। ਆ ਲਓ ਜੀ, ਮੁਕੰਮਲ ਵਜੂਦ, ਰੰਗ ਰੂਪ, ਸ਼ਕਲ ਅਕਲ ਤੁਹਾਡੀ ਸਕਰੀਨ ਦੇ ਸਾਹਮਣੇ। ਤੇ ਆਹ ਸੀਗੀ ਮੇਰਾ ਭਰਾ ਆਪਣੀ ਮੁਕੰਮਲ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਛੱਡ ਕੇ ਵਿਖਾਉਣਾ। ਚੱਲ ਕਰਦੇ ਸਟਾਪ। ਹਾਂਜੀ ਵੀ ਦਰਸ਼ਕੋ, ਆ ਕਰ ਸਕਦੇ ਹੋ ਦੁਬਾਰਾ ਤੋਂ ਸਟੈਂਡਿੰਗ ਪੋਜੀਸ਼ਨ ਚੈੱਕ ਜੀ ਆਪਣੇ ਨੁਕਰਿਆਂ ਦੀ। ਦੇਖੋ ਕਿਵੇਂ ਹਿੱਕਾਂ ਤਾਣ ਕੇ ਬਾਈ ਜੀ ਪੱਬਾਂ ਦੇ ਭਾਰ ਖਲੋਂਦੇ ਨੇ, ਰੰਗ ਰੂਪ ਸ਼ਕਲ ਅਕਲ ਮੈਂ ਕਹਿੰਦਾ ਬਾਈ ਜੀ ਵੇਖ ਕੇ ਭੁੱਖ ਲੱਥਦੀ ਆ। ਬਾਕੀ ਤੁਹਾਨੂੰ ਮੁਕੰਮਲ ਤੁਹਾਡੇ ਭਰਾ ਨੇ ਸ਼ੌਂਕ ਕਰਾਤਾ। ਤੇ ਆ ਲਓ ਜੀ, ਆ ਲੱਗ ਗਿਆ ਚੋਬਰ ਆਪਣਾ ਗੁੜਕਣ, ਦੇਖੋ ਜੀ ਕਿਆ ਹੀ ਬਾਤ ਹੈ। ਮੈਂ ਕਹਿੰਦਾ ਮੇਰਾ ਵੀਰ ਬਾਈ ਜੀ ਚੀਜ਼ ਇਹੋ ਜਿਹੀ ਬੰਦਾ YouTube ਤੇ ਲਾਵੇ ਨਾ ਕਿ ਚਲੋ ਜਿਹੜੇ ਬੰਦੇ ਨੇ ਪਰਚੇਜ਼ ਕਰਨੀ ਆ ਉਹ ਗੱਲ ਲਹਿਦਾ, ਕਿ ਜਿਹੜੇ ਬਾਕੀ ਹੋਰ ਬੰਦੇ ਨੇ, ਠੀਕ ਹੈ, ਉਹ ਉਹਨਾਂ ਨੂੰ ਵੀਡੀਓ ਵੇਖ ਕੇ ਮੇਰਾ ਭਰਾ ਇੱਕ ਵੱਖਰਾ ਸਵਾਦ ਆਵੇ। ਠੀਕ ਹੈ ਜੀ। ਹੁਣ ਮੰਨ ਕੇ ਚੱਲੋ ਆਪਾਂ ਜੋੜਾ ਇੱਕ ਪਾਇਆ, ਠੀਕ ਹੈ ਜੀ, ਜੋੜਾ ਤਾਂ ਇਹ ਇੱਕ ਹੀ ਬੰਦਾ ਪਰਚੇਜ਼ ਕਰੇਗਾ, ਇਹ ਤਾਂ ਹੈ ਨਹੀਂ ਕਿ ਹਾਂ ਵੀ ਆਪਾਂ ਇੱਕ ਜੋੜਾ ਪਾਇਆ ਤੇ ਉਹਨੂੰ ਪੰਜਾਹ ਬੰਦੇ ਖਰੀਦ ਲੈਣ ਕਿ ਨਹੀਂ। ਬਾਕੀ ਜਿਹੜੇ ਹੋਰ ਬੰਦੇ ਆਪਣੀ ਵੀਡੀਓ ਵੇਖਦੇ ਨੇ, ਲਾਈਕ ਕਰਦੇ ਨੇ, ਯਾਰ ਉਹਨਾਂ ਨੂੰ ਵੀ ਨਜ਼ਾਰਾ ਆਉਣਾ ਚਾਹੀਦਾ ਵੀਡੀਓ ਵੇਖ ਕੇ, ਜਾਨਵਰਾਂ ਦਾ ਸ਼ੌਂਕ ਕਰਕੇ ਕਿ ਹਾਂ ਵੀ ਅਗਲੇ ਦੀ ਵੀ ਰੂਹ ਖੁਸ਼ ਹੋਵੇ। ਠੀਕ ਹੈ। ਬਾਕੀ ਸੱਜਣੋ ਕਿਸੇ ਤੋਂ ਬੰਦਾ ਕੋਈ ਜੈਲਸ ਫੀਲ ਨਾ ਕਰੇ, ਚਾਹੇ ਕੋਈ ਸੇਲਰ ਆ ਕੋਈ ਹੋਰ ਬੰਦਾ ਮੇਰਾ ਭਰਾ, ਠੀਕ ਹੈ। ਚੰਗਾ ਮਾੜਾ ਹਰ ਬੰਦਾ ਆਪਦੇ ਘਰ ਆ ਮੇਰਾ ਭਰਾ, ਕਿਸੇ ਤੋਂ ਕੋਈ ਕਿਸੇ ਕੰਮ ਦੇ ਵਿੱਚ ਵੀ ਆਪਾਂ ਜੈਲਸ ਸਾਨੂੰ ਨਹੀਂ ਕਰਨੀ ਚਾਹੀਦੀ ਮੇਰਾ ਵੀਰ, ਠੀਕ ਹੈ। ਬਕਾਇਦਾ ਸੱਜਣੋ ਸਾਨੂੰ ਆਪਣੇ ਕੰਮ ਦੇ ਉੱਤੇ ਧਿਆਨ ਦੇਣਾ ਚਾਹੀਦਾ, ਸਾਡੀਆਂ ਕੀ ਗਲਤੀਆਂ ਨੇ, ਆਪਦੀਆਂ ਗਲਤੀਆਂ ਵਿੱਚ ਬੰਦੇ ਨੂੰ ਸੁਧਾਰ ਕਰਨਾ ਚਾਹੀਦਾ, ਠੀਕ ਹੈ। ਬਸ ਹੋਰ ਕੋਈ ਚੱਕਰ ਨਹੀਂ ਮੇਰਾ ਭਰਾ। ਤੇ ਕਰੋ ਸ਼ੌਂਕ ਮੇਰਾ ਵੀਰ ਜੋੜੇ ਦਾ, ਤੇ ਦੱਸਿਓ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ। ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਸੱਜਣੋ ਕਿ ਜੋੜਾ ਅਸੀਂ ਲੈਣਾ ਸੀ, ਅਸੀਂ ਲੈਣਾ ਸੀ ਜਾਂ ਅਸੀਂ ਲੈਣਾ ਸੀ। ਮੇਰਾ ਭਰਾ ਕਮੈਂਟ ਥੱਲੇ ਲਾਜ਼ਮੀ ਕਰਕੇ ਜਾਈਓ। ਤੇ ਆਹ ਕਬੂਤਰ ਦੀ ਤਾਰੀਫ ਤੁਸੀਂ ਸਾਹਮਣੇ ਤੁਹਾਡੇ ਦੇਖੋ ਜੀ, ਜਦੋਂ ਦੀ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ, ਸ਼ੌਂਕ ਵੀ ਕਰਾਦਾ, ਪਤੰਦਰ ਦਾ ਗੁੜਕੀ ਆਂਦਾ ਪੂਰਾ ਮਸਤ ਕਬੂਤਰ ਆ, ਆਂਡੇ ਬੱਚੇ ਧਰਦਾ ਹੋਇਆ ਸੱਜਣੋ, ਬਿਲਕੁਲ ਬੰਦ ਜੋੜਾਂ ਦੇ ਕਬੂਤਰ ਆ। ਤੇ ਬਾਈ ਜੀ ਮਾਦੀ ਦੀ ਡਾਰ ਸੱਜਣੋ ਅਸਮਾਨ ਦੇ ਵਿੱਚ ਭੁਲੇਖਾ ਪਾਉਂਦੀ, ਕਿਤੇ ਲਗੜ ਤਾਂ ਨਹੀਂ ਆ ਗਿਆ, ਇਹੋ ਜਿਹੀ ਡਾਰ ਆ ਇਸ ਕਬੂਤਰੀ ਦੀ, ਬੜੇ ਪੱਲੇ ਬਿਲਕੁਲ ਖੜਾ ਕੇ ਉੱਡਦੀ ਕਬੂਤਰੀ। ਬਾਕੀ ਚਲੋ ਯਾਰ ਤੁਸੀਂ ਬੱਚੇ ਕਢਾਓਗੇ ਉਡਾਓਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਮੇਰਾ ਭਰਾ, ਕਿਉਂਕਿ ਤੁਹਾਨੂੰ ਵੀ ਪਤਾ ਸੱਜਣੋ ਜਿਹੜੇ ਬੰਦੇ ਨੇ ਚੀਜ਼ ਵੇਚਣੀ ਹੁੰਦੀ ਨਾ, ਉਹ ਬੰਦਾ ਕਦੇ ਵੀ ਆਪਦੀ ਚੀਜ਼ ਨੂੰ ਨਹੀਂ ਨਿੰਦੇਗਾ। ਬਾਕੀ ਜਿਹੜਾ ਸ਼ਿਕਾਰੀ ਬੰਦਾ ਹੋਏਗਾ ਉਹ ਤਾਂ ਬੈਠੇ ਖੜੇ ਜਾਨਵਰ ਦੀ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਲਾ ਲੈਂਦਾ ਹਾਂ ਬਈ ਕਿ ਇਹਨਾਂ ਦੇ ਵਿੱਚ ਕੀ ਗੱਲਬਾਤ ਆ।
ਬਾਕੀ ਅਣਜਾਣ ਬੰਦੇ ਦਾ, ਨਾ ਸਮਝ ਬੰਦੇ ਦਾ ਆਪਾਂ ਕੁਝ ਕਹਿ ਨਹੀਂ ਸਕਦੇ। ਸੋ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।